ਜੀ ਅੱਜ ਕਹਿਦੀ ਇਹਨਾਂ ਵੀ 5 ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ ਸਭ ਤੋਂ ਪਹਿਤ ਬਿੱਲ ਬਾਦਲ ਕੇ ਨੂੰ ਆਇਆ ਕਰੂਗਾ ਜੀ ਆ ਬਦੀਆਂ ਮੋਟਰਾਂ ਦੇ ਬਿਲਵਾ ਮ ਕੀਤੇ ਹੋਏ ਨੇ 30 40 ਲੱਖ ਰੁਪਈਆ ਮਹੀਨੇ ਦਾ ਮਾਫਾ ਜੀ ਕਿਨੂਆਂ ਦੇ ਬਾਗ ਨੇ ਜੀ ਬੜੇ ਬੜੇ ਪਰ ਫੇਰ ਨਹੀਂ ਹਟਦੇ ਲੁੱਟਣੋਂ ਹੁਣ ਉਧਰਲੇ ਬਸ ਤੁਸੀਂ ਬੇਲੇ ਕੀਤੇ ਨੇ ਏ ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ ਇਹ ਨਾ ਕਿਤੇ ਜਾਣ ਸਾਡੇ ਹੱਥੋਂ ਰੋਂਦੇ ਹੀ ਫਿਰਦੇ ਨੇ ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਲੀ ਸਾਥੋਂ ਹਰਿਆਣਾ ਖੋਲੀ ਬਈ ਪ੍ਰਬੰਧਕ ਕਮੇਟੀ ਹੈ ਪ੍ਰਬੰਧ ਕਰਨ ਚ ਤੁਹਾਨੂੰ ਖੋਲ ਹੀ ਖੋਲ ਨਹੀਂ ਕੀਤਾ ਉਹਨਾਂ ਬਧੀਆ ਪ੍ਰਬੰਧ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਮੈਂ ਤਾਂ ਪਾਰਲੀਮੈਂਟ ਚ ਬੋਲਦਾ ਸੀ ਮੈਂ ਕਿ ਐਸਟੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਜਿਹੋਂਦੇ ਆਏ ਨੇ ਨਾ ਬਦਲ ਕੇ ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਵਸ। ਆਪਾਂ ਤਾਂ ਹਜੇ ਵੀ ਦਿਸਾਨ ਸਾਹਿਬ ਬਾਹਰੋਂ ਦੇਖ ਕੇ ਮੱਖਾ ਟੇਕ ਦਿੰਨੇ ਆ। ਇਹ ਤਾਂ ਉੱਤੇ ਬਾਹਰੋਂ ਵੀ ਨਹੀਂ ਟੇਕਦੇ। ਆ ਹੁਣ ਦੇ ਕੋਈ ਜਵਾਬਦਾਰ ਬਦਲ ਤਾਂ ਕਦੇ ਇਹਨੂੰ ਲਾਹ ਦੋ ਕਦੇ ਇਹਨੂੰ ਮਾਫ ਕਰ ਦਿਓ ਇਹਦੀ ਮਾਫੀ ਕੈਨਸਲ ਕਰ ਦਿਓ। ਹਾਂ ਮਤਲਬ ਧਰਮ ਐ ਮੁੱਠੀ ਚ ਲੈ ਰੱਖਿਆ। ਕੀ ਸਮਝਦੇ ਆਪਾਂ ਨੂੰ ਇਹ? ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਖਤਰੇ 'ਚ ਜਦੋਂ ਸਰਕਾਰ ਚ ਆ ਗਏ ਪੰਥ ਠੀਕ ਹੋ ਗਿਆ ਹੁਣ ਲੋਕ ਸਮਝ ਗਏ ਨਵੀਂ ਪੀੜ੍ਹੀ ਘੱਟੋ ਘੱਟੇ ਸਮਝ ਗਈ ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ 25 ਦੇ 25 ਪੈ ਜੰਦੀ ਸੀ ਕਰਦੀਆਂ ਹੁਣ ਨਹੀਂ ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ ਤੂੰ ਤੂੰ ਆਦੇ ਸਾਹ ਨਾਲ ਚੱਲ ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ ਕਿ ਤੋੜਨਾ ਸੌਖਾ ਸੀ ਕਿਤੇ ਗਰੀਬਾਂ ਦੇ ਪੈਸੇ ਖਾ ਗਏ ਉਹ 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 ਬੋਲ ਨਹੀਂ ਸਕਦੇ ਬਾਕੀਆਂ ਨਾਲ ਰਲ ਗਏ ਮਿਲ ਗਏ ਤੂੰ ਅੱਦੇ ਤੇਰੇ ਅੱਦੇ ਤੇ ਮੇਰੇ ਜੇ ਮੈਂ ਆ ਗਿਆ ਸਰਕਾਰ ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਸਾਲ ਕਥਾ ਵਸੀਰਾਰੇ ਸਿੱਦੇ ਐ ਗੋਟੀਆਂ ਫਿੱਟ ਕਰੀ ਜਾਂਦੇ ਸੀ ਅੱਜ ਤੇ ਤਰਦਾ ਅੱਜ ਤੇ ਤਰਦਾ ਇੱਥੇ ਤਰਦਉਂ ਨਹੀਂ ਇੱਥੇ ਤਰਦ ਬਾਰਾਂ ਬੀਟੀ ਜੀ ਨਹੀਂ ਖੇੜਦੇ ਹੁੰਦੇ ਪਾਏ ਐ ਕਰਦੇ ਸੱਚੀ ਗੱਲਾਂ ਨਾ ਇਹਨਾਂ ਨੂੰ ਸਮਝ ਲਓ ਬਸ ਕੀ ਲੋੜ ਹੈ ਵੀ ਇੰਨਾ ਸੇਵਾ ਕਰਨ ਦਾ ਇੰਨਾ ਸੁਬੀਰ ਬਾਦਲ ਨੂੰ ਕੀ ਲੋੜ ਹੈ ਉਹਨੂੰ ਵੀ ਘਰੇ ਬਹਿ ਜਾ ਨਹੀਂ ਸੇਵਾ ਕਰਾਉਣੀ ਚਾਹੁੰਦੇ ਲੋਕ ਤਾਂ ਕਹਿੰਦੇ ਕਰਨੀ ਆ ਮੈਂ ਸੇਵਾ ਅੱਛਾ ਕਹਿੰਦੇ ਕਿ ਜਿੱਧਰ ਨੂੰ ਮਰਜ਼ੀ ਦੇਖ ਲਓ ਜਿੰਨਾ ਕੁਝ ਬਣਿਆ ਤੋਰਾ ਬਾਲ ਸਾਹਨੇ ਬਣਾਇਆ ਮੈਂ ਕਿ ਹਰਾਕ ਨੂੰ ਦਿੱਤੀ ਫਿਰ ਉਹ ਦੂਜੇ ਕਹਿੰਦੇ ਸਾਰਾ ਹੱਸੀ ਬਣਾਇਆ ਬਣਾਇਆ ਕੀ ਇਹ ਕੁਝ ਨਹੀਂ ਬਣਾਇਆ ਨਾ ਸਰਕਾਰੀ ਕਾਲਜ ਬਣਾਇਆ ਕੋਈ ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ ਨਾ ਸਰਕਾਰੀ ਹਸਪਤਾਲ ਬਣਾਇਆ ਕੋਈ ਸਰਕਾਰੀ ਸੜਕ ਵੀ ਨਹੀਂ ਬਣਾਈ ਸੜਕਾਂ ਪ੍ਰਾਈਵੇਟ ਨੂੰ ਦੇ ਦਿੰਦੀਆਂ ਜਗਾ ਜਗਾ ਤੇ ਟੋਲ ਬਲਾਜ ਲੱਗੇ ਨੇ ਅਸੀਂ ਆ ਕੇ ਕੀਤਾ ਤੋਦੋ ਤਿੰਨ ਤਿੰਨ ਸਾਲ ਤਹਾਂ ਗਾਹਾਂ ਚੱਲ ਗਏ ਟੋਲ ਬਲਾਜੇ ਅਹੀਂ ਲਈ ਗਏ ਨੇ ਪੈਸੇ 17 ਟੋਲ ਪਨਾਜੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ 62 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਹਰ ਰੋਜ਼ 62 ਲੱਖ ਰੁਪਇਆ ਅਹੀਂ ਚੱਲੀ ਗਈ ਅੱਧੇ ਤੇਰੇ ਅੱਧੇ ਮੇਰੇ ਕੌਣ ਪੁੱਛਦਾ ਉੱਥੇ ਸੁਆਹਾਂ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲਚ ਖੱਡਾਂ ਪੈਂਦੀਆਂ ਸੀ ਨਾ ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨਾ ਅਸੀਂ ਮਾਫ ਕਰਦੇ ਤੁਹਾਨੂੰ ਮਾਫ ਕਰਦੇ ਅਰਸੀ ਉਹ ਕਮੇਟ ਜਿਹੜਾ ਆਪਣਾ ਕਮਿਸ਼ਨ ਹੈ ਜਿਹੜੇ ਤੁਕਰਜਾ ਲਿਆ ਜਿਹੜੀ ਸੰਸਥਾ ਉਹਨਾਂ ਨੂੰ ਦੇਵਾਂਗੇ ਸੀ ਤਾਂ ਕਿ ਉਹਨੂੰ ਉਹ ਘਟੇਜ ਨਾ ਜਾਣ ਉਹਨਾਂ ਨੂੰ ਤਵੈਸ ਕਰ ਬਲ ਦੇ ਮੰਗੇ ਐਦਾਂ ਹੀ ਬਿਜਲੀ ਬੋਰਡ ਦਾ ਪਹਿਲਾਂ ਬਿਜਲੀ ਬੋਰਡ ਘਟੇ ਸੀ ਹੁਣ ਬਿਜਲੀ ਵੀ 90% ਘਰਾਂ ਨੂੰ ਫ੍ਰੀ ਆਉਂਦੀ ਹੈ ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ ਤੇ ਖੇਤਾਂ ਵਾਲੇ ਵੀ ਬਿਲਕੁਲ 8-10 ਘੰਟੇ 12 ਘੰਟੇ ਵੀ ਆਉਂਦੀ ਹੈ ਆ ਚੋ ਨਾ ਲੱਗ ਰਿਹਾ ਮੈਂ ਹੁਣੇ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ ਕਹਿੰਦੇ ਕੋਈ ਪ੍ਰੋਬਲਮ ਨਹੀਂ ਲੋਕ ਬੰਦ ਕਰਕੇ ਟਿਊਬਲ ਬੰਦ ਕਰਕੇ ਚੋਨਾ ਲਾ ਰਹੇ ਲੋਕ ਹੁਣ ਕਿੱਥੋਂ ਆ ਗਈ ਸਾਰਾ ਕੁਝ ਫਿਰ ਪਹਿਲਾਂ ਉਹ ਵਿੱਤ ਮੰਤਰੀ ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ ਉਹ ਉਰਦੂ ਚ ਸ਼ੇਅਰ ਬੋਲ ਲੈਂਦਾ ਸੀ ਮੈਂ ਕਹਿੰਦਾ ਸਮਝ ਹੀ ਨਹੀਂ ਆਉਂਦੀ ਪੰਜਾਬੀ ਚ ਬੋਲੋ ਹੈਨਾ ਖਜ਼ਾਨਾ ਖਾਲੀ ਹੈ ਜੀ ਖਜ਼ਾਨਾ ਖਾਲੀ 9 ਸਾਲ ਐ ਕਹੀ ਗਿਆ ਜੀ ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ ਕਹਾਂ ਚਲੋ ਬਾਹਰ ਨੂੰ ਚੱਲੀਏ ਯਾਰ ਇੱਥੇ ਤਾਂ ਹੈ ਹੀ ਨਹੀਂ ਕੁਝ ਖਜ਼ਾਨਾ ਤਾਂ ਖਾਲੀ ਹੈ ਸਨ 7-8 ਤਿੰਨ ਸਾਲ ਹੋ ਗਏ ਕਦੇ ਮੇਰੇ ਮੂੰਹ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹ ਲੈ ਕੇ ਕਿਸੇ ਮੰਤਰੀ ਦੇ ਮੂੰਹ ਸੁਣਿਆ ਖਜ਼ਾਨਾ ਖਾਲੀ ਖਜ਼ਾਨਾ ਵੀ ਪਰ ਰਹੇ ਆ ਤੇ ਲੋਕਾਂ ਨੂੰ ਸਕੂਲ ਤਾਂ ਵੀ ਦੇ ਰਹੇ ਨੌਕਰੀਆਂ 54000 ਤੋਂ ਵੱਧ ਨੌਕਰੀਆਂ ਦੇਤੀਆਂ ਤੁਹਾਡੇ ਪਿੰਡਾਂ 'ਚ ਵੀ ਕੋਈ ਨੌਕਰੀ ਮਿਲੀ ਹੋਣੀ 54154 ਨੌਕਰੀਆਂ ਦੇਤੀਆਂ ਜੀ ਔਰ ਇੱਕ ਹਾਂ ਜੀ ਤੁਹਾਡੇ ਬੇਟੇ ਨੇ ਮਿਲੇ ਕੀ ਕੀ ਬਣ ਗਏ ਜੀ ਉਹ ਸਰਕਾਰੀ ਲੈਬ 'ਚ ਕੋਈ ਕੋਈ ਪੈਸਾ ਤਾਂ ਦੇਣਾ ਪਿਆ ਕੁਝ ਪਾਰਸ ਕਿਸੇ ਦੀ ਕਰੇ ਚਿੱਠੀ ਆਈ ਹੁਣੀ ਤਾਂ ਆ ਗਿਆ ਕਿਹੜਾ ਇਲਾਕਾ ਥੋੜਾ ਹੈ ਜੀ ਰਾਜਾ ਸੰ ਸਿੰਘ ਰਾਜਾ ਸੰ ਸਿੰਘ ਜੀ ਜੀ ਅੱਛਾ ਜੀ ਤੁਹਾਡੀ ਤੁਹਾਡੇ ਅੱਛਾ ਜੀ ਹੂੰ ਜੀ ਸੁਪਰਵਾਈਜ਼ਰ ਬਣ ਵਾਹ ਧੰਨਵਾਦ ਹੈ ਜੀ ਨਹੀਂ ਨਹੀਂ ਮੈਂ ਮੈਂ ਕੋਈ ਬਾਗੇ ਵਿਦਾਤਾ ਨਹੀਂ ਉਹ ਤਾਂ ਪਰਮਾਤਮਾ ਹੈ ਅਸੀਂ ਜਰੀਆ ਬਣ ਸਕਦੇ ਆ ਰੋਟੀ ਤਾਂ ਪਰਮਾਤਮਾ ਨੇ ਦੇਣੀ ਹੈ ਹੈਨਾ ਬਹੁਤ ਬਹੁਤ ਧੰਨਵਾਦ ਉਹਨਾਂ ਕੋ ਹੋਰ ਹੋਰ ਪੇਪਰ ਦੇ ਦਿਓ ਗਾਹਾਂ ਵਾਲੀ ਵੀ ਵੱਡੀ ਨੌਕਰੀ ਮਿਲ ਜੂ ਕਈਆਂ ਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਚਾਰ ਚਾਰ ਵੀ ਮਿਲ ਗਈ ਉਹਨਾਂ ਨੇ ਹੋਰ ਪੇਪਰ ਦੇਤੇ ਉਹ ਪੁਰਾਣੀ ਨੌਕਰੀ ਛੱਡ ਕੇ ਗਾਹਾਂ ਚਲੇ ਗਏ ਤਾਂ ਚਲੇ ਦੇਖ ਮਿਹਰਬਾਨੀ ਸੋ ਕੋਈ ਵਿਚੇ ਆਪਣੇ ਐਂਬੂਲੈਂਸ ਵਗੈਰਾ ਹੋ ਗਈ ਉੱਚ ਦਵਾਈ ਕੋਈ ਹੈ ਨਾ ਦਵਾਈ ਗਰਮੀ ਹੈ ਨਾ ਗਰਮੀ ਕੋਈ ਨਹੀਂ ਪੁਲਿਸ ਵਾਲਾ ਹੀ ਮੁੰਡਾ ਡੋਕਟੀ ਬੈਠ ਜਾ ਬੇ ਸੋਇਸ਼ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਕੋਈ ਇਹ ਨਹੀਂ ਕਹਾਂ ਕਿ ਮੈਂ ਕੋਈ ਵੋਟ ਬੈਂਕ ਸਮਝਦਾ ਤੁਹਾਨੂੰ ਕਿ ਜੀ ਫਿਰ ਵੋਟਾਂ ਪਾਉਣਗੇ ਕੋਈ ਵੋਟਾਂ ਤਾਂ ਨੇੜੇ ਹੈ ਹੀ ਨਹੀਂ ਹੁਣ ਵੋਟਾਂ ਤਾਂ ਜਿ ਪਾਉਣੇ 2 ਸਾਲ ਪਏ ਨਹੀਂ ਨਹੀਂ ਤਾਂ ਇਹ ਕੰਮ ਹੋ ਆਖਰੀ 6 ਮਹੀਨਿਆਂ ਚ ਕਰਦੇ ਨੇ ਕਹਿੰਦੇ ਲੋਕਾਂ ਦੇ ਯਾਦ ਰਹਿ ਜਾਂਦੇ ਨੇ ਉਹ ਆਖਰੀ 6 ਕੁ ਮਹੀਨੇ ਵਾਲੇ ਕੰਮ ਉਹਨਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ ਲੋਕਾਂ ਇਹ ਨਹੀਂ ਭੁੱਲਦੇ ਛੇਤੀ ਸੱਥਾਂ ਜਿਹੜੀਆਂ ਗੱਲਾਂ ਚੱਲਦੀਆਂ ਸੋ ਜਿੰਨੇ ਵੀ ਹੈਂਡੀਕੈਪ ਨੇ ਉਹਨਾਂ ਦਾ ਵੀ ਵੱਡੀ ਰਾਹਤ ਮਿਲੀ ਹੈ 20 ਸਾਲ ਪੁਰਾਣੇ ਕਰਜ਼ੇ ਸੀ 31 ਮਾਰਚ 2020 ਤੱਕ ਦੇ ਜਿਹੜੇ ਸੀ ਨਾ 20 ਸਾਲ ਦੇ ਅੱਛਾ ਇੱਕ ਹੋਰ ਮੈਂ ਇੱਕ ਗੱਲ ਮੈਂ ਤੁਹਾਨੂੰ ਬਤਾਈ ਵੀ ਦੂੰਗਾ 84% ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ 84% ਨੇ ਮੋੜ ਤੇ ਇਸ ਗੱਲ ਦੀ ਵੀ ਬਹੁਤ ਇਹ ਸਾਰਿਆਂ ਤੋਂ ਸਾਰੇ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ ਪਰ ਜਿਹੜੇ 16 ਰਹਿ ਗਏ ਉਹ ਤਾਂ ਫਿਰ ਪਤਾ ਕੀ ਹੈ ਜਿਆਦਾ ਕਬੀਲਦਾਰੀ ਉੱਤੋਂ ਦੀ ਪੈ ਗਈ ਜਾਂ ਫਿਰ ਕੋਈ ਇਹ ਜਿਹਾ ਰੱਬ ਨੇ ਕੋਈ ਇਹ ਜੀ ਪਾਣਾ ਵਰਤ ਗਿਆ ਕਰੇ ਕਿ ਕਮਾਉ ਹੀ ਜਿਹੜਾ ਸੀਗਾ ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ ਉਹ ਉਹ ਰਹਿ ਗਏ ਉਹਨਾਂ ਦੇ ਸੀ ਮਾਫ ਕਰਦੇ ਬਾਕੀ ਤੁਸੀਂ ਦੇਤੇ ਜੇ ਕਿਤੇ ਉਹ ਉਹਨਾਂ ਦਾ ਵੀ ਕੰਮ ਕਿਤੇ ਚੱਲ ਰਿਹਾ ਵਧੀਆ ਹੁੰਦਾ ਉਹ ਵੀ ਮੋੜ ਦਿੰਦੇ ਪੈਸੇ ਕਿਸੇ ਇਸ ਗੱਲ ਲਈ ਮੈਂ ਤੁਹਾਨੂੰ ਕਹੂੰਗਾ ਕਿ ਮਾਫੀ ਨਹੀਂ ਹੈ ਕਿ ਸਨਮਾਨਿਤ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ ਕਈ ਵਾਰੀ ਜਿਹੜਾ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਹੋ ਜਾਂਦਾ ਤਾਂ ਕੰਮ ਕਦੋਂ ਉਦੋਂ ਫਿਰ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਸਰਕਾਰਾਂ ਉਦੋਂ ਹੀ ਉਦੋਂ ਹੀ ਕੰਮ ਆਉਂਦੇ ਨੇ ਗੱਡੀ ਲਈ ਤੇ ਚੜ ਜਾਂਦੇ ਕਬੀਲਦਾਰੀ ਦੀ ਫੇਰ ਅਗਲਾ ਕਹਿੰਦਾ ਵੀ ਹੁਣ ਕੀ ਆ ਹੁਣ ਫਿਕਰ ਹੈ ਵੀਰ ਮੋੜ ਸਕਦੇ ਨਹੀਂ ਪਰ ਕਰਜ਼ਾ ਹੈ ਗਿਆ ਸਾਡੇ ਸੇ ਤਾਂ ਕਿ ਤੁਹਾਨੂੰ ਜਿਹੜੇ ਪੀਐਸਸੀ ਸੀਐਫਸੀ ਦੇ ਜਿਹੜੇ ਕਮਿਸ਼ਨ ਨੇ ਜਿਹੜਾ ਉਹਦੇ ਜਿਹੜੇ ਜ਼ਿਲ੍ਹਾ ਮੈਨੇਜਰ ਨੇ ਉਹ ਸਾਰੇ ਨੋਟ ਇਹ ਤੁਹਾਨੂੰ ਸਾਰੇ ਸਰਟੀਫਿਕੇਟ 4717 ਜੋ ਕੁਝ ਤਾਂ ਜਿੱਥੇ ਲੋ 5710 ਦਿੱਤੇ ਤੇ ਉਹ ਬਾਕੀ ਤੁਹਾਨੂੰ ਉੱਥੋਂ ਮਿਲ ਜਾਣਗੇ ਤਾਂ ਕਿ ਤੁਸੀਂ ਬੇਫਿਕਰੀ ਦੀ ਜ਼ਿੰਦਗੀ ਜਾਂ ਕੋਈ ਆਪਣੇ ਆਪ ਨੂੰ ਡਿਫਾਲਟਰਾਂ ਦੀ ਲਿਸਟ 'ਚ ਨਾ ਮੰਨੋ ਮਾਣ ਇੱਜ਼ਤ ਦੀ ਜ਼ਿੰਦਗੀ ਤੁਸੀਂ ਜਿਉਂ ਸੈਲਫ ਰਿਸਪੈਕਟ ਸਾਸਰੀ ਅਕਾਲ ਸੋ ਅਸੀਂ ਬਾਦਾ ਵੀ ਕੀਤਾ ਸੀਗਾ ਕਿ ਅਸੀਂ ਮਾਫ ਕਰਾਂਗੇ ਬਜਟ ਸਪੀਚ ਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਬੋਲਿਆ ਸੀ ਸੋ ਅਸੀਂ ਜੋ ਕਹਿਨੇ ਆ ਉਹੀ ਕਰਦੇ ਆ ਜੀ ਜਿਹੜੀ ਗੱਲ ਅਸੀਂ ਕਰ ਨਹੀਂ ਸਕਦੇ ਕਹਿੰਦੇ ਹੀ ਨਹੀਂ ਪੰਜ ਕੰਮ ਕਹਿ ਦੋ ਚਾਰ ਕਰ ਦੋ ਲੋਕ ਕਹਣਗੇ ਪੂਰੇ ਨਹੀਂ ਕੀਤੇ ਵਾਦੇ ਚਾਰ ਕਹਿ ਕੇ ਪੰਜ ਕਰ ਦੋ ਲੋਕਣਗੇ ਦਿਖਲਾ ਆਹ ਕਾ ਗੱਲ ਅਪਣ ਕੀਤੀ ਨਹੀਂ ਸੀ ਪੱਤੇ ਵੀ ਕਰਦੇ ਉਹ ਕਹਿੰਦਾ ਕਿ ਅੱਗ ਵੀ ਬਿੱਤੋਂ ਬਹੁਤੀ ਦਿੱਤੀ ਫੇਰ ਵੀ ਭਾਂਡੇ ਪਿੱਲੇ ਰਹੇ ਅੱਗ ਵੀ ਬਿੱਤੋਂ ਬਹੁਤੀ ਦਿੱਤੀ ਫੇਰ ਵੀ ਭਾਂਡੇ ਪਿੱਲੇ ਰਹੇ ਹਾੜ ਦੀਆਂ ਧੁੱਪਾਂ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ ਹਾੜ ਦੀਆਂ ਧੁੱਪਾਂ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ ਦੋਸ਼ ਨਾ ਦੇਵੋ ਚਖੜਾਂ ਨੂੰ ਸਿਰ ਤੋਂ ਉੱਡੇ ਤੰਬੂਆਂ ਦਾ ਕਿੱਲੇ ਠੀਕ ਨਹੀਂ ਠੋਕੇ ਹੋਣੇ ਜਾਂ ਫਿਰ ਰਸੇ ਢਿੱਲੇ ਰਹੇ ਸੋ ਕੋਈ ਨਾ ਕੋਈ ਰਹਿ ਗਈ ਹੋਣੀ ਕਮੀ ਇਹ ਜਿਹੜਾ ਕਰਜ਼ਾ ਮੋੜ ਨਹੀਂ ਸਕੇ ਪਰ ਸਰਕਾਰਾਂ ਐਸੇ ਕੰਮ ਵਾਸਤੇ ਹੁੰਦੀਆਂ ਨੇ ਕਿ ਉਹ ਵੱਡੇ ਵੱਡੇ ਤਾਂ ਮਾਫ਼ ਕਰ ਦਿੰਦੇ ਕਰੋੜਾਂ ਅਰਬਾਂ ਰੁਪਏ ਮਾਫ਼ ਕਰਤਾ ਜੀ ਉਹਨਾਂ ਦਾ ਉਦਯੋਗਪਤੀਆਂ ਦਾ ਜਦੋਂ ਆਮ ਲੋਕਾਂ ਦੀ ਵਾਰੀ ਆਉਂਦੀ ਹੈ ਕਹਿੰਦੇ ਨਾ ਜੀ ਬਜਟ ਆਇਆ ਨਹੀਂ ਉਦੋਂ ਬਜਟ ਆ ਜਾਂਦਾ ਮੁਰੇ ਸਾਡਾ ਬਜਟ ਹੀ ਲੋਕਾਂ ਵਾਸਤੇ ਹੈ ਅੱਜ ਸਾਡਾ ਬਜਟ ਹੀ ਲੋਕਾਂ ਵਾਸਤੇ ਹੈ ਬਜਟ ਲੋਕ ਹੀ ਬਣਾਉਂਦੇ ਤੁਸੀਂ ਤੁਸੀਂ ਪੈਸੇ ਦਿੰਨੇ ਹੋ ਸਾਰੇ ਟੈਕਸ ਤੁਸੀਂ ਦਿੰਨੇ ਹੋ ਇਸ ਕਰਕੇ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਤੁਸੀਂ ਹੱਕਦਾਰ ਹੋ ਇਸ ਚੀਜ਼ ਦੇ ਨਾਟ ਕੋਈ ਕੋਈ ਅਸੀਂ ਤੁਹਾਡੇ ਤੇ ਛਾਨ ਨਹੀਂ ਕੀਤਾ ਸ਼ੀਸ਼ਿਆਂ ਉੱਤੇ ਧੂੜਾ ਜੰਮੀਆਂ ਕੰਦਾਂ ਝਾੜੀ ਜਾਂਦੇ ਨੇ ਗਰੀਬੀਆਂ ਵੇੜਿਆਂ 'ਚ ਰਹਿੰਦੀਆਂ ਨੇ ਮਾਫ਼ ਉਹ ਅੰਬਾਨੀਆਂ ਅਦਾਨੀਆਂ ਨੂੰ ਪੈਸੇ ਸ਼ੀਸ਼ਿਆਂ ਉੱਤੇ ਧੂੜਾ ਜੰਮੀਆਂ ਕੰਦਾਂ ਝਾੜੀ ਜਾਂਦੇ ਨੇ ਜਿੱਲ ਦਾ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਉਂਦਿਆਂ ਦੇ ਗੱਲ ਲੀਰਾ ਨਮਕਣ ਕੋਈ ਪੁੱਛਦਾ ਨਹੀਂ ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚੜੀ ਜਾਂਦੇ ਨੇ ਉਹਨਾਂ ਦਾ ਵੀ ਤੂੰ ਹੀ ਰੱਬ ਐ ਮੈਨੂੰ ਜਵਾਬ ਤਾਂ ਦੇ ਗ੍ਰਿਦਿਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ ਗਰੀਬ ਦੀ ਕਾਹ ਦੀ ਦਿਵਾਲੀ ਐ ਜੀ ਉਹਦਾ ਜਿਹੜੇ ਤੇ ਜਾਊਗਾ ਤਾਂ ਰੋਟੀ ਪੱਕੂਗੀ ਨਹੀਂ ਤੇ ਰੋਟੀ ਨਹੀਂ ਪੱਕਣੀ ਉਸੇ ਦਿਨ ਹੀ ਕਮਾਉਣਾ ਉਸੇ ਦਿਨ ਹੀ ਖਾਣਾ ਤੁਸੀਂ ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ ਨਾਲ ਖੜਾਂਗੇ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਅਫਸਰ ਬਣਾਵਾਂਗੇ ਆ ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਜਿੱਲ ਤਾਂ ਕਿੱਲ ਤਾਂ ਇਹਨਾਂ ਨੂੰ ਖਤਮ ਕਰਾਂਗੇ ਤੇ ਅਸੀਂ ਤਾਂ ਹੁਣ ਸਾਰ ਸਭ ਤੋਂ ਪਹਿਲਾਂ ਫੈਸਲਾ ਕੀਤਾ ਸੀ ਵੀ ਦਫ਼ਤਰਾਂ ਸਰਕਾਰੀ ਦਫ਼ਤਰਾਂ 'ਚ ਮੇਰੀ ਫੋਟੋ ਲੱਗੂਗੀ ਬਾਬਾ ਸਾਹਿਬ ਉਮੀਦਵਾਰ ਦੇ ਲਈ ਖੁਸ਼ੀ ਦੇ ਆ ਸੰਪਗਤ ਸਿੰਘ ਦੀ ਲੱਗੂਗੀ ਬਸ ਹੋਰ ਕਿਸੇ ਦੀ ਨਹੀਂ ਇੱਕ ਨੇ ਆਜ਼ਾਦੀ ਲੈ ਕੇ ਦਿੱਤੀ ਇੱਕ ਨੇ ਆਜ਼ਾਦ ਭਾਰ ਦਾ ਸੰਵਿਧਾਨ ਲਿਖਿਆ ਜਿਹਦੇ ਕਰਕੇ ਉਹ ਕੁਰਸੀਆਂ ਤੇ ਬੈਠੇ ਫੋਟੋ ਨਾਲ ਕੀ ਫਰਕ ਪੰਦਾ ਹੈ ਸੋ ਮੇਰਾ ਤਾਂ ਦਿਲ ਕਰਦਾ ਕਿ ਮੈਂ ਬਹੁਤ ਹੋਰ ਗੱਲਾਂ ਤੁਹਾਡੇ ਨਾਲ ਕਰਾਂ ਕਿਉਂਕਿ ਤੁਸੀਂ ਜਿਸ ਸ਼ਿੱਦਤ ਨਾਲ ਜਿਸ ਜਨੂੰਨ ਨਾਲ ਜਿਸ ਪਿਆਰ ਮੁਹੱਬਤ ਨਾਲ ਸੁਣ ਰਹੇ ਹੋ ਕਿਉਂਕਿ ਤੁਸੀਂ ਕਦੇ ਇਹੋ ਜਿਹੇ ਫੰਕਸ਼ਨ ਤਾਂ ਆਏ ਹੀ ਨਹੀਂ ਹੋਗੇ ਇਹੋ ਜਿਹੇ ਤਾਂ ਫੰਕਸ਼ਨ ਹੀ ਹੋਣੋਂ ਅਟ ਗਈ ਸੀ ਜੀ ਕੋਈ ਖੁਸ਼ੀ ਦਾ ਕੋਈ ਨਿਯੁਕਤੀ ਪੱਤਰ ਕੋਈ ਕਿਸੇ ਨੂੰ ਸਨਮਾਨਤ ਕਰਨਾ ਇਹ ਤਾਂ ਫੰਕਸ਼ਨ ਹੀ ਹੋਣੋਂ हट ਗਈ ਸੀ ਬਸ ਕੱਲੀਆਂ ਰੈਲੀਆਂ ਬਸ ਰੈਲੀਆਂ ਤੇ ਵੀ ਕੀ ਆਖ ਸੁਖਵੀਰ ਬਦਲ ਖੜਾ ਮਗਰ ਸਾਰੇ ਖੜੇ ਨੇ ਪੂਰੇ ਪਿੰਡਾਂ ਦੇ ਜ਼ਾਦੇਦਾਰ ਫਿਰ ਉਹਨਾਂ ਨੇ ਕੱਖ ਨਹੀਂ ਸੁਣਨਾ ਉਹਨਾਂ ਨੇ ਸਿਰਫ ਇਹੀ ਦੇਖਣਾ ਸਾਹ ਕਿੱਥੇ ਜੇ ਲਊ ਫਿਰ ਜਕਾਰਾ ਛੱਡਾਂਗੇ ਆਪਾਂ ਕਈ ਵਾਰੀ ਗੱਲ ਜਕਾਰੇ ਵਾਲੀ ਨਹੀਂ ਹੁੰਦੀ ਫਿਰ ਵੀ ਛੱਡ ਦਿੰਦੇ ਆ ਆ ਆ ਆ ਫੰਕਸ਼ਨ ਹੁੰਦੇ ਕਦੇ ਆਏ ਤਾਂ ਹੋਇਆ ਹੀ ਨਹੀਂ ਵੀ ਵਧੀਆ ਕਿਸੇ ਜੀ ਯੂਨੀਵਰਸਿਟੀ ਦੇ ਹਾਲ ਦੇ ਵਿੱਚ ਬਿਠਾ ਕੇ ਵਧੀਆ ਪਿਆਰ ਨਾਲ ਕੋਈ ਫੰਕਸ਼ਨ ਹੋਵੇ ਲੋਕਾਂ ਨੂੰ ਮਾਨ ਇੱਜ਼ਤ ਮਿਲੇ ਹੈਨਾ ਚਾਹ ਪਾਣੀ ਰੋਟੀ ਦਾ ਪ੍ਰਬੰਧ ਹੋਵੇ ਤੇ ਤੁਸੀਂ ਕਹੋ ਯਾਰ ਹਾਂ ਅੱਜ ਦਾ ਦਿਨ ਯਾਰ ਇੱਕ ਬਰਿੰਦਗੀ ਦੇ ਵਧੀਆ ਦਿਨਾਂ ਚੋਂ ਇੱਕ ਅੱਜ ਦਾ ਦਿਨ ਵੀ ਸੀਗਾ ਜਦੋਂ ਮਾਨ ਇੱਜ਼ਤ ਵੀ ਮਿਲਿਆ ਤੇ ਨਾਲ ਸਤਿਕਾਰ ਵੀ ਮਿਲਿਆ ਨਾਲ ਪਿਆਰ ਵੀ ਮਿਲਿਆ ਆਹੀ ਚੀਜ਼ ਦੀ ਘਾਟ ਆ ਜੀ ਹੋਰ ਕੀ ਚਾਹੀਦਾ ਬੰਦੇ ਨੂੰ ਜੀ ਹਰ ਬੰਦਾ ਆਪਣੇ ਘਰੇ ਰਾਜਾ ਹੈ ਐਡੀ ਗੱਲ ਨਹੀਂ ਹੈਗੀ ਕੋਈ ਪੈਸੇ ਪੂਸੇ ਨਾਲ ਬਾਲੇ ਵੱਡੇ ਨਹੀਂ ਬਣਦੇ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਪੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਪੈਂਦਾ ਪਰ ਜੇ ਲੱਖ 'ਚੋਂ ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਰੁਪਏ ਦਾ ਵੀ ਮੁੱਲ ਹੈ ਜੀ 99999 ਬਣ ਜਾਂਦਾ ਉਹ ਉਹਨੂੰ ਲੱਖ ਨਹੀਂ ਕਹਿ ਸਕਦੇ ਤੁਸੀਂ ਸੋ ਹਰ ਇੱਕ ਬੰਦੇ ਦੀ ਅਸੀਂ ਵੈਲਿਊ ਸਮਝਦੇ ਹਾਂ ਭਾਵੇਂ ਉਹ ਪ੍ਰਮਾਤਮਾ ਵੱਲੋਂ ਹੈਂਡੀਕੈਪਟ ਹੈ ਕੋਈ ਪਰ ਉਹ ਚ ਪ੍ਰਮਾਤਮਾ ਨੇ ਕੋਈ ਕਮੀ ਰੱਖਤੀ ਤਾਂ ਕੋਈ ਗੁਣ ਵੀ ਦਿੱਤਾ ਹੋਊਗਾ ਨਾਲ ਕੋਈ ਐਕਸਟਰਾ ਗੁਣ ਵੀ ਹੋਊਗਾ ਉਹ ਚ بڑے ਬੱਚੇ ਨੇ ਜਿਨ੍ਹਾਂ ਨੇ ਬਹੁਤ ਤਰੱਕੀਆਂ ਕੀਤੀਆਂ ਜਿਨ੍ਹਾਂ ਨੇ ਪ੍ਰਮਾਤਮਾ ਨੇ ਕੋਈ ਹੈਂਡੀਕੈਪ ਨਹੀਂ ਜਾਂ ਕਿਸੇ ਪੱਖ ਤੋਂ ਕੋਈ ਕੋਈ ਘਾਟ ਰੱਖੀ ਉਹਨਾਂ ਨੇ ਉਹਨਾਂ ਨੇ ਉਸ ਘਾਟ ਨੂੰ ਹੀਣ ਤੇ ਭਾਵਨਾ ਨਾਲ ਲੈਣ ਦੀ بجائے ਸੋ ਕਹਿਆ ਕਿ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਵੀ ਕਰ ਸਕਦਾ ਹਾਂ ਕੁਝ بڑے بڑے ਆਹੁਦਿਆਂ ਤੇ ਪਹੁੰਚੇ ਹੋਏ ਨੇ ਹਮਰ ਮੌਕਾ ਮਿਲਣਾ ਚਾਹੀਦਾ ਹੈ ਸਮਾਜ ਵੱਲੋਂ ਉਹਨੂੰ ਕੋਈ ਇਹ ਨਾ ਹੋਵੇ ਕਿ ਯਾਰ ਨਹੀਂ ਇਹ ਤਾਂ ਇਹ ਤਾਂ ਬਸ ਕੁਦਰਤ ਦੀ ਮਾਰ ਦਾ ਸ਼ਿਕਾਰ ਆ ਜਾਂ ਪੁਰਾਣੇ ਜਨਮਾਂ ਦਾ ਕੋਈ ਇਤਪਾਪ ਹੈ ਮੈਂ ਤਾਂ ਦੱਸਦਾ ਗੱਲ ਮੰਡੀ ਗੁੰਦਗੜ ਕੋਲ ਪਿੰਡਾਂ ਮਲੋ ਹਲਕੇ ਚ ਪਿੰਡ ਦੋ ਜੋੜੀਆਂ ਕੁੜੀਆਂ ਹੋ ਗਈਆਂ ਕਿਸੇ ਦੇ ਦੋ ਤੀਆਂ ਹੋ ਗਈਆਂ ਜੋੜੀਆਂ ਜਿੰਨੇ ਆਏ ਕਰਨ ਇਹੀ ਕਹਿ ਕੇ ਗਿਆ ਭਾਈ ਪੁਰਾਣੇ ਜਨਮਾਂ ਦਾ ਪਾਪ ਹੈ ਦੋ ਦੋ ਦੇਤੀਆਂ ਦੇਖ ਲਾ ਦੋ ਦੋ ਮੱਥੇ ਮਾਰੀਆਂ ਮਤਲ ਮੱਥੇ ਮਾਰੀਆਂ ਦੱਸਦੇ ਆ ਉਹਨਾਂ ਨੂੰ ਅੱਛਾ ਉਹ ਦੋਨੇ ਇੰਨੀਆਂ ਪੜ ਗਈਆਂ ਮਾਪਿਆਂ ਨੇ ਮਿਹਨਤ ਕਰਕੇ ਉਹ ਦੋਨੇ ਗੱਜ ਬਣ ਗਈਆਂ ਜੀ ਅੱਛੇ 6 ਮਹੀਨੇ ਪਹਿਲਾਂ ਤੇ ਉਹੀ ਬੰਦੇ ਜਿਹੜੇ ਪੁਰਾਣੇ ਜਨਮਾਂ ਦਾ ਪਾਪ ਕਹਿੰਦੇ ਸੀ ਉਥੇ ਬਰਫੀ ਲੈ ਕੇ ਗਏ ਭਾਈ ਪੁਰਾਣੇ ਜਨਮਾਂ ਦਾ ਥੋੜਾ ਕੋਈ ਪੁੰਨ ਹੈ ਇਹ ਤਾਂ ਉਹਦੀ ਬਦਲ ਜਾਂਦੇ ਆ ਯਾਰ ਕੂ ਜੱਜ ਬਣ ਕੇ ਉਹਦਾ ਕੰਮ ਲਵਾਂਗੇ ਜੱਜ ਬਣ ਕੇ ਇੱਥੇ ਨਹੀਂ ਦੁਨੀਆ ਮੇ ਸਭ ਤੋਂ ਵੱਡਾ ਰੋਗ ਕਿ ਮੇਰੇ ਬਾਰੇ ਮੈਂ ਕੀ ਕਹਣਗੇ ਲੋਕ ਸਵੇ ਇਹ ਨਾ ਸੋਚਿਆ ਕਰੋ ਕਿ ਲੋਕ ਕੀ ਕਹਿਣਗੇ ਤਾਂ ਕਹਿੰਦੇ ਹੀ ਰਹਿੰਦੇ